ਕਤ 3 ਕਿਲੋ 100 ਗ੍ਰਾਮ ਹਿਰੋਇਨ ਬਰਾਮਦਗੀ ਮਾਮਲੇ ਦੇ ਅਗਲੇ ਪਿਛੇ ਸਬੰਧਾਂ ਤੇ ਤੁਰੰਤ ਕਾਰਵਾਈ ਕਰਦਿਆਂ ਕਮਿਸ਼ਨਰ ਰੈਡ ਪੁਲਿਸ ਹੰਦਸਰ ਨੇ 4 ਹੋਰ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ 12 ਕਿਲੋਗ੍ਰਾਮ ਹਿਰੋਇਨ ਤੇ ਬੋਰ ਪਿਸਤੌਲ ਸਮੇਤ ਇੱਕ ਮੈਗਜ਼ੀਨ ਬਰਾਮਦ ਕੀਤੀ ਜਿਸ ਨਾਲ ਇਸ ਮਾਮਲੇ ਵਿੱਚ ਜੱਥੇ ਕੀਤੇ ਗਈ ਹਿਰੋਇਨ ਦੀ 20 ਕਿਲੋ 100 ਗ੍ਰਾਮ ਤੱਕ ਪਹੁੰਚ ਗਈ ਹੈ ਇਹ ਜਾਣਕਾਰੀ ਅੱਜ ਇੱਥੇ ਡਾਇਰੈਕਟਰ ਜਨਰਲ ਆਫ ਪੁਲਿਸ ਡੀਜੀਪੀ ਪੰਜਾਬ ਗੌਰਵ ਯਾਦਵ ਨੇ ਦਿੱਤੀ ਇਹ ਵੀ ਪੰਜਾਬ న్యూਸ ਦੀ ਖਾਸ ਰਿਪੋਰਟ सीएम साहब ਵੱਲੋਂ ਜਿਹੜੀ ਯੋਧ ਨਸ਼ਿਆ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ 12 ਕਿਲੋ ਤੋਂ ਪਲੱਸ ਹੀਰੋਇਨ ਫੜੀ ਹੈ ਤੇ ਚਾਰ ਮੁਲਜ਼ਮ ਹੋਰ ਫੜੇ ਨੇ ਬੇਸਿਕਲੀ ਇਹ ਤਰਨਤਾਰਨ ਤੇ ਅੰਮ੍ਰਿਤਸਰ ਰੂਰਲ ਏਰੀਆ ਚ ਜਿਹੜੇ ਆਪਰੇਟ ਕਰਦੇ ਆ ਟੋਟਲ ਜਿਹੜੀ ਰਿਕਵਰੀ ਇਸ ਕੇਸ ਦੇ ਵਿੱਚ ਪਹਿਲਾਂ 8 ਕਿਲੋ ਹੁੰਦੀ ਹੈ 5 ਜਿਹਦੇ ਬਾਰੇ ਤੁਹਾਨੂੰ ਪਹਿਲਾਂ ਬਰੀਫ ਕੀਤਾ ਜਾਂਦਾ ਛਾੜਦੇ ਦੇ ਪੁਲਿਸ ਸਟੇਸ਼ਨ ਦੇ ਵਿੱਚ ਜਿਹੜੇ ਐਫ ਆਈ ਆਰ ਉਹ ਜ ਪੰਜ ਮੁਲਜ਼ਮ ਫੜੇ ਸੀਗੇ ਉਹਨਾਂ ਦੀ ਪੁੱਛਗਿੱਛ ਤੋਂ ਅੱਗੇ ਗੱਲ ਚੱਲੀ ਤੇ ਗੁਰਸੇਵਕ ਦੀ ਜਿਹੜਾ ਪਹਿਲੇ ਕੇਸ ਦਾ ਮੁਲਜ਼ਮ ਸੀ 8 ਕਿਲੋ ਵਾਲਾ ਉਸੇ ਲੜੀ ਦੇ ਵਿੱਚ ਉਹਨੇ ਦੱਸਿਆ ਕਿ ਇੱਕ ਪਿਓ ਪੁੱਤ ਨੇ ਗੁਰਪੇਟ ਤੇ ਗੁਰਦਿਤ ਇਹ ਨਾਰਲਾ ਪਿੰਡ ਤਰਨਤਾਰਨ ਡਿਸਟ੍ਰਿਕਟ ਦਾ ਉੱਥੋਂ ਦੇ ਰਹਿਣ ਵਾਲੇ ਆ ਇਹ ਦੋਨੋਂ ਇੱਕ ਪਾਕ ਦੇ ਸਮਗਲਰ ਦੇ ਵਿੱਚ ਨਵਾਂ ਆ ਪਠਾਨ ਉਹਦੇ ਨਾਲ ਇਨਟੈਕ ਸੀਗੇ ਤੇ ਹੀਰੋਇਨ ਦਾ ਵੱਡਾ ਕੰਮ ਕਰ ਰਹੀ ਸੀ ਉਸ ਏਰੀਏ ਚ ਗੁਰਪ੍ਰੀਤ ਸਿੰਘ ਜਿਹੜਾ ਫਾਦਰ ਆ ਉਹਦਾ ਦੋਸਤ ਸੀਗਾ ਮਲਕੀਤ ਸਿੰਘ ਹੈਗਾ ਮਤਲਬ ਉੱਥੇ ਉਹਨਾਂ ਨੇ ਆਪਸ ਆ ਜਿਹੜੀ ਮੇਲੀ ਭੁਗਤ ਨਾਲ ਕਿਉਂਕਿ ਡਲ ਪਿੰਡ ਜਿਹੜਾ ਮਲਕੀਤ ਸਿੰਘ ਦੇ ਜਿਹੜੇ ਖੇਤ ਨੇ ਚਰੀ ਵਗੈਰਾ ਬੀਜਦਾ ਉੱਥੇ ਡ੍ਰੋਪਿੰਗ ਕਰਾਉਂਦੇ ਸੀ ਕੋਆਰਡੀਨੇਟਸ ਦੇ ਕੇ ਅਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਔਰ ਚਰੀ ਦੇ ਖੇਤ ਚ ਤੁਹਾਨੂੰ ਪਤਾ ਹੀ ਹੈ ਕਿ ਚੀਜ਼ ਆ ਕੇ ਡਿੱਗਦੀ ਹੈ ਤੇ ਛੁਪ ਜਾਂਦੀ ਹੈ ਆਪਣੇ ਖੇਤ ਦੇ ਵਿੱਚ ਉਹ ਚੁਕਣੀ ਬੜੀ ਸੌਖੀ ਐ ਮਲਕੀਤ ਸਿੰਘ ਦਾ ਵੀ ਰਾਫਤਾ ਬਾਹਰ ਸੀਗਾ ਤੇ ਗੁਰਪੇਜ ਤੇ ਗੁਰਦੇਤ ਜੋੜੇ ਪਿਓ ਪੋਤੇ ਨੂੰ ਨਾਲ ਵਰਤਦੇ ਸੀ ਕਿਉਂਕਿ ਇਹ ਆ ਜ਼ਮੀਨ ਵੀ ਉੱਥੇ ਹੀ ਸੀਗੀ ਉਹਨਾਂ ਤੋਂ ਪਹਿਲਾਂ ਜਿਹੜੀ ਐ 10 ਕਿਲੋ ਹਿਰਨ ਫੜੀ ਗਈ ਇਹ ਇਹਨਾਂ ਨੇ ਆਪਣੇ ਮੱਝਾਂ ਵਾਲੇ ਦਾ ਹੁੰਦਾ ਵਾੜਾ ਉਹਦੇ 'ਚ ਟੋਆ ਪੁੱਟ ਕੇ ਤੇ ਪਲਾਸਟਿਕ ਦੇ ਵਿੱਚ ਦੱਬੀ ਹੋਈ ਸੀ ਉੱਥੋਂ ਰਿਕਵਰ ਕੀਤੀ ਗਈ ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੇ ਅਗਲੀ ਜਿਹੜੀ ਕਾਰਵਾਈ ਆ ਪਾਕਿਸਤਾਨ ਦੇ ਸਮਗਲਰਜ਼ ਨੂੰ ਟਰੈਕ ਕਰਦੇ ਹੋਏ ਗੁਰਜੀਤ ਸਿੰਘ ਜਨਾਲਾ ਏਰੀਆ ਦਾ ਰਹਿਣ ਵਾਲਾ ਇੱਕ ਬੰਦਾ ਉਹ ਫੜਿਆ ਉਸ ਤੋਂ ਸਾਨੂੰ 2 ਕਿਲੋ ਹਿਰੋਇਨ ਤੇ ਇੱਕ ਬੜਾ ਸਵਿਸ਼ੀਕੈਟਡ ਪੁਆਇੰਟ 30 ਬੋਰ ਦਾ ਪਿਸਤਲ ਮਿਲਿਆ ਜੋ ਕਿ ਉਹਨੇ ਆਪਣੇ ਬਿਸਤਰੇ ਦੇ ਵਿੱਚ ਆਪਣੇ ਜਿਹੜੀ ਹੁੰਦੀ ਹੈ ਜਿਹਨੂੰ ਦਰੀ ਕਹਿ ਸਕਦੇ ਆ ਗਦੈਲਾ ਉਹਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀਗਾ ਉਹ ਮੈਂ ਸਮਝਦਾ ਕਿ ਬਹੁਤ ਵੱਡਾ ਇਹ ਇੱਕ ਜਿਹੜਾ 카rtel ਦਾ ਡਰੱਗ ਦਾ ਉਸ ਸਮੈਸ਼ ਹੋਇਆ ਜੇ ਟੋਟਲ ਇਸ ਕੇਸ ਦੀ ਰਿਕਵਰੀ ਦੇਖੀ ਤਾਂ 20 ਕਿਲੋ 193 ਗ੍ਰਾਮ ਹੋ ਜਾਂਦੀ ਹੈ ਲੇਟੈਸਟ ਜਿਹੜੀ ਰਿਕਵਰੀ ਇਹਦੇ ਚ ਹੋਈ ਹੈ 12 ਕਿਲੋ ਤੇ ਤਕਰੀਬਨ 6 ਗ੍ਰਾਮ ਹੈ ਸੋ ਇਹਦੇ ਚ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਪਖਤਾਨ ਨਾਮ ਦਾ ਸਮਗਲਰ ਹੈ ਦੂਜੀ ਗੱਲ ਅਜਨਾਲਾ ਸੈਕਟਰ ਦੇ ਵਿੱਚ ਫਲੱਡ ਔਨ ਕਰਕੇ ਤਰਨਤਾਰਨ ਸੈਕਟਰ ਕਾਫੀ ਇਹਨਾਂ ਨੇ ਐਕਟੀਵੇਟ ਕੀਤਾ ਸੀ ਪਾਕ ਪੇਸ ਸਮਗਲਰਸ ਨੇ ਔਰ ਜਿਹੜੇ ਰিসিਵਰ ਨੇ ਇਸ ਤੋਂ ਇਲਾਵਾ ਜਿਹੜੀ ਇੰਪੋਰਟੈਂਟ ਗੱਲ ਹੈ ਗੁਰਜੀਤ ਸਿੰਘ ਜਿਹੜਾ ਇਹ ਨਾਲੇ ਏਰੀਆ ਦਾ ਰਹਿਣ ਵਾਲਾ ਬੰਦਾ ਉਹ ਕੋਟਲੀ ਸਾਕਾ ਪਿੰਡਾ ਦਾ ਉਹ ਬੰਦਾ ਨਾਟ ਓਨਲੀ ਹੀਰੋਇਨ ਦੇ ਵਿੱਚ ਪਠਾਨ ਦੀ ਇਹ ਕਨਸਾਈਨਮੈਂਟ ਚੁੱਕ ਰਿਆ ਸੀ ਵੈਪਨ ਦੀਆਂ ਵੀ ਤੇ ਅੱਗੇ ਹਵਾਲਾ ਦੇ ਵਿੱਚ ਵੀ ਉਹਦਾ ਕਾਫੀ ਰੋਲ ਆਇਆ ਔਰ ਇਹਨੂੰ ਅਸੀਂ ਹੋਰ ਡੀਪਲੀ ਇਨਵੈਸਟੀਗੇਟ ਕਰ ਰਹੇ ਆਂ ਤੋ ਇਹਦੇ ਵਿੱਚ ਮੈਂ ਜਿਲ੍ਹੀ ਮੁਬਾਰਕਬਾਦ ਦਿੰਦਾ ਡੀసీపీ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਨੂੰ ਹਰਪਾਲ ਸਿੰਘ ਸਾਡੇ ਏਡੀసీపీ ਸਾਹਿਬ ਆਪਣੇ ਸ਼ਿਵਦਰਸ਼ਨ ਸਾਡੇ ਏਸੀਪੀ ਵੈਸਟ ਔਰ ਇਨਸਪੈਕਟਰ ਵਿਨੋਦ ਕੁਮਾਰ ਤੇ ਨੇ ਟੀਮ ਨੇ ਜਿਨ੍ਹਾਂ ਨੇ ਬਹੁਤ ਵਧੀਆ ਹੈ ਸਕਸੈਸਫੁਲ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦੇ ਕੇ ਟੋਟਲ 9 ਮੁਲਜ਼ਮ 'ਚ ਫਰਿਆ ਤੇ 20 ਕਿਲੋ ਪਲਸ ਜਿਹੜੀ ਹਿਰਨ ਗ੍ਰਾਮਦ ਹੋਈ ਹੈ ਲੇਟੈਸਟ ਜਿਹੜੀ ਅੱਜ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਰਹੀ ਹੈ ਉਹ 12 ਕਿਲੋ ਇਹ 6 ਗ੍ਰਾਮ ਹੈ ਤੇ ਨਾਲ ਇੱਕ ਸਫਿਸਟੀਕੇਟਿਡ 30 ਬੋਰ ਦਾ ਪਿਸਤਲ ਤੇ ਮੈਗਜ਼ੀਨ ਇਹ ਫੜੇ ਗਏ